ਅੱਜ ਆਪਾਂ ਬਣਾਵਾਂਗੇ ਕੜਾਹ ਪ੍ਰਸ਼ਾਦ। ਆਹ ਲੈ ਲਿਆ ਆਪਾਂ ਘਰੇ ਬਣਿਆ ਹੋਇਆ ਘਿਓ, ਨਾਲ ਲੈ ਲਈ ਖੰਡ, ਨਾਲ ਲੈ ਲਿਆ ਆਟਾ ਤੇ ਨਾਲ ਹੀ ਲੈ ਲਿਆ ਪਾਣੀ। ਪਹਿਲਾਂ ਹੀ ਕੱਢ ਲਓ ਕਿਉਂਕਿ ਜੂਠੇ ਮਿੱਠੇ ਹੱਥ ਲੱਗ ਸਕਦੇ ਆ। ਆਹ ਲੈ ਲਈ ਆਪਾਂ ਨਵੀਂ ਕੜਾਹੀ, ਨਵੀਂ ਕੜਛੀ ਆ, ਕਿਉਂਕਿ ਘਰੇ ਕਈ ਵਾਰੀ ਕੋਈ ਆਂਡਾ ਊਂਡਾ ਬਣਿਆ ਹੁੰਦਾ ਕਿਸੇ ਕੜਾਹੀ 'ਚ, ਫਿਰ ਔਖਾ ਹੋ ਜਾਂਦਾ, ਨਹੀਂ ਹੈ ਨਾ ਸਹੀ ਲੱਗਦਾ। ਤੇ ਆਪਾਂ ਪਾ ਲਿਆ ਘਿਓ, ਘਿਓ ਨੂੰ ਥੋੜ੍ਹਾ ਗਰਮ ਕਰਕੇ ਵਿੱਚ ਪਾ ਲੈਣਾ ਆਟਾ ਤੇ ਆਟੇ ਦੇ ਨਾਲ ਹੀ ਹਿਲਾਈ ਜਾਣਾ ਆਟੇ ਨੂੰ ਹੌਲੀ ਹੌਲੀ ਤੇ ਨਾਲ ਆ ਗੁਰਬਾਣੀ ਚੱਲੀ ਜਾਂਦੀ ਹੈ। ਗੁਰਬਾਣੀ ਬਹੁਤ ਜ਼ਰੂਰੀ ਹੈ, ਜਦੋਂ ਵੀ ਤੁਸੀਂ ਬਣਾਓਗੇ ਯਾਰ ਗੁਰਬਾਣੀ ਲਾ ਲਓ ਹੈ ਨਾ, ਜਾਂ ਨਾਮ ਜਪੋ, ਕਿਉਂਕਿ ਉਹਦੇ ਨਾਲ ਨਾ ਸਵਾਦ ਹੀ ਵੱਖਰਾ ਆ ਜਾਂਦਾ, ਬਹੁਤ ਸਹੀ ਦੇਗ ਪ੍ਰਸ਼ਾਦ ਬਣਦਾ ਗਾ। ਜਦੋਂ ਆਟਾ ਬਰਾਊਨ ਜਿਹਾ ਹੋ ਗਿਆ ਤਾਂ ਇੱਕ ਸੋਹਣੀ ਜਿਹੀ ਫਰੈਗਰੈਂਸ ਆਉਣ ਲੱਗ ਗਈ, ਤੇ ਉਸ ਤੋਂ ਬਾਅਦ ਵਿੱਚ ਕਰ ਦਿਓ ਤੁਸੀਂ ਐਡ ਖੰਡ, ਚੀਨੀ ਜਿਹਨੂੰ ਕਹਿੰਦੇ ਹੈਗੇ। ਤੇ ਖੰਡ ਨੂੰ ਪਾ ਕੇ ਨਾਲ ਦੀ ਨਾਲ ਥੋੜ੍ਹਾ ਜਿਹਾ ਹਿਲਾ ਕੇ ਉਹ ਤੋਂ ਬਾਅਦ 'ਚ ਪਾਣੀ ਪਾ ਦਿਓ। ਤੇ ਜੋ ਪਾਣੀ ਪਾਇਆ ਤੁਹਾਨੂੰ ਐਂ ਲੱਗੂ ਵੀ ਇਹ ਤਾਂ ਘਾਚ ਮਝੋਲਾ ਜਿਹਾ ਕੁਛ ਹੋਰ ਹੀ ਬਣ ਗਿਆ, ਵੀ ਸਹੀ ਨਹੀਂ ਬਣੀ, ਪਰ ਨਹੀਂ, ਇਹਨੂੰ ਜੋ ਤੁਸੀਂ ਹਿਲਾਈ ਜਾਓਗੇ ਤਾਂ ਇਹ ਕੜਾਹ ਪ੍ਰਸ਼ਾਦ ਬਹੁਤ ਸਹੀ ਬਣ ਜੂਗਾ। ਤੇ ਜਦੋਂ ਵੀ ਤੁਸੀਂ ਨਿਗਾਹ ਰੱਖੋ, ਜੇ ਤਾਂ ਇਹ ਰੁੱਖਾ ਜਿਹਾ ਲੱਗਦਾ ਜਾਂ ਇਹ ਥੱਲੇ ਲੱਗਦਾ ਤਾਂ ਹੋਰ ਪਾਣੀ ਐਡ ਕਰ ਦਿਓ, ਕਿਉਂਕਿ ਦੇਗ ਪ੍ਰਸ਼ਾਦ ਦੀ ਨਿਸ਼ਾਨੀ ਸਹੀ ਬਣੇ ਦੀ ਉਹੀ ਹੈਗੀ ਜਦੋਂ ਉਹ ਨਾਲ ਲੱਗਣੋਂ ਹਟ ਜੇ ਕੜਾਹੀ, ਸਾਰੀ ਕੜਾਹੀ ਉਹਨੂੰ ਛੱਡ ਦੇ ਮਤਲਬ ਕਿ। ਤੇ ਆਹ ਆਪਣਾ ਬਣ ਗਿਆ ਕੜਾਹ। ਸੋ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ okay bye, tata, thank you.